ਪੰਜ ਤਖਤਾਂ ਦੀ ਆਪਾਂ ਯਾਤਰਾ ਕਰਨ ਲੱਗੇ ਹੋਇਆ ਤੇ ਦੂਜੇ ਤਖਤ ਦੇ ਉੱਪਰ ਆਪਾਂ ਚੱਲੇ ਆਂ ਕੋਸ਼ਿਸ਼ ਕਰਾਂਗੇ ਵੀ ਅੱਜ ਸ੍ਰੀ ਹਰਮੰਦਰ ਸਾਹਿਬ ਉਥੇ ਪਹੁੰਚੀਏ ਤੇ ਨਹੀਂ ਤਾਂ ਫਿਰ ਰਾਸਤੇ ਵਿੱਚ ਗੁਰੂ ਕੇ ਕੋਠੇ ਸਥਾਨ ਆਊਗਾ ਗੁਰਦੁਆਰਾ ਸਾਹਿਬ ਉਥੇ ਰਾਤ ਨੂੰ ਰੁਕਣ ਦਾ ਯਤਨ ਕਰਾਂਗੇ ਜੇ ਸਮਾਂ ਹੋਇਆ ਤੇ ਫਿਰ ਦਰਬਾਰ ਸਾਹਿਬ ਪਹੁੰਚਾਂਗੇ ਨਹੀਂ ਤਾਂ ਫਿਰ ਉੱਥੇ ਰਾਤ ਨੂੰ ਰੋਕੇ ਉਸ ਤੋਂ ਬਾਅਦ ਫਿਰ ਅਗਲਾ ਦਿਨ ਜਿਹੜਾ ਕੱਲ ਦਾ ਦਿਨ ਹਰਮਿੰਦਰ ਸਾਹਿਬ ਉਹਨੇ ਦਰਸ਼ਨ ਕਰਨਗੇ ਨਾਲੇ ਤੁਹਾਨੂੰ ਵੀ ਕਰਵਾਵਾਂਗੇ ਠੀਕ ਹੈ ਸਰ ਅੰਮ੍ਰਿਤਸਰ ਦੇ ਚਰਨੇ ਇੱਥੇ ਪੈਣ ਲੱਗਿਆ ਹੈ ਮੀ ਤੇ ਆ ਚਰਨਿਆਂ ਦੇ ਥੱਲੇ ਦੀ ਲੰਘ ਕੇ ਤੇ ਰਵਜਣ ਲੱਗੇ ਆਕੇ ਵੇ ਵੀ ਬੜਾ ਜ਼ਬਰਦਸਤ ਆਣ ਲੱਗਿਆ ਹੈ 2 ਘੰਟੇ ਹੋ ਗਏ ਠੀਕ ਹੈ ਜਿੰਨੀ ਵਾਕੀ ਕੋ ਦੂਰੀ ਹੁੰਦੀ ਹੈ ਜਿੰਨਾ ਦਾ ਹੋ ਤੁੰਗਰ ਵਾਲੀ ਹੈ आप पहुंचे जी दरबार साहब श्री अमृतसर साहब यहाँ बेचक दिव्य आवाजा आ रही है बिच हॉर्निया आवाज़ आ रही हैं ये बादडिंग आपकी इस करके आवाज़ मशहूर हैं जी दरबार साहब सामने पार्किंग पलैक्स जित के संगतर तो लंगर हाल वाले वाली सैडर होना जी रामदास निवास

ከእሱ ጋር እና እና እራሱ ጋር እንጂ አዎ